ਹਾਂਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕ ਵੀਰਾਂ ਨੰਬਰ ਵੀ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਚੀਜ਼ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸਾਨੂੰ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਹਾਂ Sonalika 750। ਕੰਡੀਸ਼ਨ ਦੀ ਗੱਲ ਕਰੀਏ, ਟਰੈਕਟਰ ਦੇ ਚਾਰੇ ਟਾਇਰ 40-45 ਪੈਸੇ ਨੇ, ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ, ਮਗਰਾਟ ਨਾਲ ਦੇ ਨੇਗੇ। 6 ਝੀਰੀਆ, ਰਿਵਰਸ PTO, ਸਾਈਡ ਗੇਅਰ ਆ, ਡਬਲ ਕਲੱਚ ਟਰੈਕਟਰ ਹੈਗਾ, ਬਹੁਤ ਘੱਟ ਚੱਲਿਆ ਹੋਇਆ ਹੈਗਾ। ਮਾਲਕਾਂ ਵੱਲੋਂ ਇੰਜਨ, ਗੇਅਰ, ਲਿਫਟ ਦੀ ਫੁੱਲ ਗਾਰੰਟੀ ਆ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈਗਾ, ਆਲ ਓਰੀਜਨਲ ਟਰੈਕਟਰ ਹੈਗਾ, ਬਹੁਤ ਘੱਟ ਚੱਲਿਆ ਹੋਇਆ ਹੈਗਾ। ਮਾਲਕਾਂ ਦਾ ਏਰੀਆ ਸੁਨਾਮ ਆ। 2004 ਮਾਡਲ ਟਰੈਕਟਰ ਹੈਗਾ। ਮਾਲਕਾਂ ਨੇ ਡਿਮਾਂਡ ਰੱਖੀ ਆ 2,45,000 ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਇਹ ਟਰੈਕਟਰ ਸੁਨਾਮ ਏਰੀਆ ਦੇ ਵਿੱਚ ਖੜਾ ਹੈਗਾ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈਗਾ। ਮਾਲਕਾਂ ਦਾ ਕਨੈਕਟ ਨੰਬਰ 98772 58696, 98772 58696 ਮਾਲਕਾਂ ਦਾ ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।